ਅੱਜ ਆਪਾਂ ਗੱਲਬਾਤ ਕਰਾਂਗੇ Vuenow company, ਜਿਹੜੀ ਕੰਪਨੀ ਲੋਕਾਂ ਨੂੰ ਕਹਿੰਦੀ ਸੀ ਵੀ ਅਸੀਂ ਡਾਟਾ ਸੈਂਟਰ ਲਾਉਨੇ ਆ, ਐਜ ਡਾਟਾ ਸੈਂਟਰ, ਜਿਹਦੇ ਵਿੱਚ ਤੁਸੀਂ ਪੈਸੇ ਲਾਉਣੇ ਨੇ ਤੇ ਉਹ ਪੈਸਿਆਂ ਬਦਲੇ ਤੁਹਾਨੂੰ ਮੋਟਾ ਰੈਂਟ ਆਊਗਾ, ਪੈਸੇ ਆਉਣਗੇ, ਤੇ ਹੁਣ ਉਹ ਰੈਂਟ ਬੰਦ ਹੈ ਹਲੇ। ਆਪਾਂ ਅੱਜ ਜਿਹੜੀ ਗੱਲਬਾਤ ਕਰਾਂਗੇ ਵੀ ਡਾਟਾ ਸੈਂਟਰ ਕੀ ਹੈ, ਐਜ ਡਾਟਾ ਸੈਂਟਰ ਕੀ ਨੇ, ਉਹਦੇ ਵਿੱਚ ਕਿਸ ਤਰ੍ਹਾਂ ਇਹ ਕੰਪਨੀ Vuenow ਨੇ ਲੋਕਾਂ ਤੋਂ ਇਨਵੈਸਟਮੈਂਟ ਕਰਾਈ ਹੈ ਤੇ ਹੁਣ ਕਿਉਂ ਇਹਦਾ ਕਿਰਾਇਆ ਬੰਦ ਹੋਇਆ, ਅੱਜ ਆਪਾਂ ਇਸ ਤੇ ਗੱਲਬਾਤ ਕਰਾਂਗੇ। ਸਕੈਮ, ਠੱ*ਗੀ ਜਾਂ ਫਿਰ ਕਹੀਏ ਵੀ ਬਿਜ਼ਨਸ, ਕੀ ਕਵਾਂਗੇ ਸਾਰੇ ਕਾਸੇ ਨੂੰ, ਤੇ ਆਪਾਂ ਇਸ ਤੇ ਗੱਲਬਾਤ ਕਰਾਂਗੇ। ਤੇ ਕੰਪਨੀ ਜਿਹੜੀ ਆ ਉਹਦਾ ਨਾਮ ਹੈ Vuenow, ਤੇ ਇਹਦੇ ਨਾਲ ਦੀਆਂ ਇਸ ਤੋਂ ਬਾਅਦ ਕਈ ਕੰਪਨੀਆਂ ਹੋਰ ਵੀ ਇਹ ਡਾਟਾ ਸੈਂਟਰ ਲੈ ਕੇ ਆਈਆਂ ਨੇ ਤੇ ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਇਸ ਕਰਕੇ ਅੱਜ ਇਹ ਐਪੀਸੋਡ ਹੈ ਜਿਹੜਾ ਜ਼ਰੂਰ ਤੁਸੀਂ ਕੰਨ ਤੇ ਅੱਖਾਂ ਖੋਲ ਕੇ ਸੁਣਿਓ। ਠੱ*ਗੀ ਦਾ ਸ਼ਿਕਾਰ ਕੌਣ ਹੁੰਦਾ ਹੈ? ਠੱ*ਗੀ ਦਾ ਸ਼ਿਕਾਰ ਹੁੰਦੇ ਨੇ ਭੋਲੇ ਭਾਲੇ ਲੋਕ। ਜਦੋਂ ਉਹਨਾਂ ਨੂੰ ਵੱਡੇ ਵੱਡੇ ਸੁਪਨੇ ਦਿਖਾਏ ਜਾਂਦੇ ਆ ਤਾਂ ਫਿਰ ਉਹ ਕੰਪਨੀਆਂ ਦੇ ਚੁੱਗਲ 'ਚ ਫਸ ਜਾਂਦੇ ਨੇ। ਜਾਗੋ ਗ੍ਰਾਹਕ ਜਾਗੋ। ਤੁਸੀਂ ਅਕਸਰ ਲੰਮੇ ਸਮੇਂ ਤੋਂ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਇੱਕ ਸਰਕਾਰ ਵੱਲੋਂ ਸਲੋਗਨ ਛੱਡਿਆ ਹੋਇਆ ਜਿਹ 'ਚ ਲਿਖਿਆ ਜਾਗੋ ਗ੍ਰਾਹਕ ਜਾਗੋ। ਪਰ ਜਾਗਣਾ ਪੈਣਾ ਮਿੱਤਰੋ, ਨਹੀਂ ਤਾਂ ਫਿਰ ਜਿੱਦਾਂ ਪਰਲ ਗਰੁੱਪ, ਕਰਾਊਨ, ਜਿਹੜੇ ਵੱਡੇ ਵੱਡੀਆਂ ਕੰਪਨੀਆਂ ਸੀ, ਲੋਕਾਂ ਨੂੰ ਲੁੱਟ ਕੇ ਭੱਜ ਗਈਆਂ, ਲੋਕਾਂ ਨੇ ਮੁੜ ਕੇ ਸੁਸਾਈਡ ਕੀਤਾ। ਵੱਖ-ਵੱਖ YouTube ਦੇ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਤੁਸੀਂ ਇਸ ਕੰਪਨੀ ਬਾਰੇ ਵੀਡੀਓ ਦੇਖ ਰਹੇ ਹੋ। ਉਸ ਦੇ ਓਨਰ ਨੇ ਜਿਹੜੇ ਸੁਖਵਿੰਦਰ ਸਿੰਘ ਖਰੋੜ, ਉਹਨਾਂ ਦਾ ਵੀ ਪੱਖ ਅਸੀਂ ਦੇਖ ਰਹੇ ਹਾਂ। ਉਹ ਲੋਕਾਂ ਨੂੰ ਕਹਿੰਦੇ ਨੇ ਵੀ ਜਿਹੜਾ ਕੋਰਟ ਦੇ ਵਿੱਚੋਂ ਅਸੀਂ ਕਲੀਅਰ ਹੈ, ਜਿਹੜਾ ਸਾਨੂੰ ਕਲੀਨ ਚਿੱਟ ਜ਼ਰੂਰ ਮਿਲੂਗੀ।
और साथ के साथ हम लोगों ने कोर्ट से रिलीफ मांगा है कि हमको अपना बिजनेस रन करने दिया जाए और on the merit, on the advice of expert जो चीज़ें हमको समझ में आई हैं, यस, हम लोगों को अलाउ किया जाएगा, क्योंकि पहले भी बहुत सारी ऐसी सिमिलर केसेस हुए हैं जिनके अंदर कंपनियों को अपने बिजनेसेस रन करने की इजाज़त दी गई है। हम।
ਪਰ ਇੱਕ ਗੱਲ ਮੈਂ ਕਰਨੀ ਚਾਹੁੰਦਾ, ਕਹਿੰਦੇ ਵੀ ਸਾਰੀ ਦੁਨੀਆ ਇੱਕ ਦੂਜੇ ਨੂੰ ਠੱਗੂਗੀ, ਫਿਰ ਜੇ ਸਾਰੀ ਦੁਨੀਆ ਇੱਕ ਦੂਜੇ ਨੂੰ ਠੱਗੂਗੀ ਤਾਂ ਠੱਗਿਆ ਕੌਣ ਜਾਊਗਾ? ਕਹਿੰਦੇ ਵੀ ਠੱਗਿਆ ਉਹ ਜਾਊਗਾ ਜਿਹੜਾ ਦੂਸਰੇ ਤੇ ਵਿਸ਼ਵਾਸ ਕਰੂਗਾ। ਇਹ ਵਿਸ਼ਵਾਸ ਦੀ ਖੇਡ ਹੈ। ਇਹ ਕੰਪਨੀਆਂ ਬੰਦੇ ਨੂੰ ਵਿਸ਼ਵਾਸ 'ਚ ਲੈਂਦੀਆਂ ਨੇ ਤਾਂ ਆਪਣੇ ਦੋਸਤ ਮਿੱਤਰ, ਆਪਣੇ ਰਿਸ਼ਤੇਦਾਰ ਅੱਗੇ ਹੋ ਕੇ ਸਾਨੂੰ ਕਈ ਵਾਰ ਲੁਟਾ ਦਿੰਦੇ ਨੇ।
हमको अपनी मेरिट के ऊपर सारी चीज़ें हमने प्रेजेंट करी हैं, ये यहाँ पे मिल जाएगा। ऐसा कोई पॉइंट, ऐसा कोई वादा, जो ऐसा कोई पॉइंटर यहाँ पे कि जो भी मेरे लीडर्स हैं, भाई हैं, जो किसी को शांत करने के लिए किसी से झूठ बोल रहे हैं, ऐसी बात मत करें। ये जो काम है, जैसे कोर्ट का ऑर्डर आ जाता है, as soon as possible order आता है तो हमें सिर्फ फ्यू आवर्स का टाइम लगेगा आपके पैसे आपके अकाउंट में क्रेडिट करने के लिए, जैसे हमेशा हम करते आए हैं।
ਜਿੰਨਾ ਚਿਰ ਕਹਿੰਦੇ ਨੇ ਵੀ NLM, ਇਹ ਕਹਿੰਦੇ ਵੀ ਜਦੋਂ ਇੱਕ ਪਲਾਨ ਹੈ ਇਹ, ਉਹ ਚੇਨ ਸਿਸਟਮ ਹੁੰਦਾ। ਜਿੰਨਾ ਚਿਰ ਚੇਨ ਵੱਡੀ ਹੁੰਦੀ ਜਾਂਦੀ ਹੈ, ਵੱਡੀ ਹੁੰਦੀ ਜਾਂਦੀ ਹੈ, ਮੰਨ ਲਓ ਇੱਕ ਦਿਨ ਦੇ ਵਿੱਚ 10 ਕਰੋੜ ਰੁਪਈਆ ਇਕੱਠਾ ਹੋ ਰਿਹਾ ਤਾਂ ਦੇਣਾ ਅਸੀਂ 1 ਕਰੋੜ ਹੈ, ਓਨਾ ਚਿਰ ਤਾਂ ਇਹ ਕੰਪਨੀਆਂ ਲੋਕਾਂ ਨੂੰ ਜਿਹੜਾ ਰਿਫੰਡ ਦਿੰਦੀਆਂ ਨੇ ਜਾਂ ਰੈਂਟ ਦਿੰਦੀਆਂ ਨੇ, ਜੋ ਵੀ ਕਮਿਟਮੈਂਟਾਂ ਦਿੰਦੀਆਂ ਰਹਿੰਦੀਆਂ ਨੇ। ਜਦੋਂ ਫਸਣ ਵਾਲੇ ਗ੍ਰਾਹਕ ਘਟ ਜਾਂਦੇ ਨੇ ਤੇ ਜਿਨ੍ਹਾਂ ਨੂੰ ਪੈਸੇ ਦੇਣੇ ਨੇ ਉਹ ਵੱਧ ਜਾਂਦੇ ਨੇ, ਤੇ ਫਿਰ ਕਈ ਕੰਪਨੀਆਂ ਰਫੂ ਚੱਕਰ ਹੋ ਜਾਂਦੀਆਂ। ਇਹ ਕੰਪਨੀਆਂ ਪਹਿਲਾਂ ਤਾਂ ਹਰ ਤਰ੍ਹਾਂ ਦੀ ਗਰੰਟੀ ਲੈਂਦੀਆਂ ਨੇ ਵੀ ਹਰ ਤਰ੍ਹਾਂ ਦੀ ਸਾਡੀ ਗਰੰਟੀ ਹੈ। ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ, ਐਜ਼ ਏ ਮੀਡੀਆ ਪਰਸਨ ਹੋਣ ਦੇ ਨਾਤੇ ਅਸੀਂ Vuenow ਦੇ ਦਫ਼ਤਰ ਵੀ ਗਏ ਹਾਂ, ਹੋਰ ਕੰਪਨੀਆਂ ਦੇ ਦਫ਼ਤਰ ਵੀ ਗਏ ਵੀ ਤੁਸੀਂ ਕੈਮਰੇ ਅੱਗੇ ਆ ਕੇ ਗੱਲ ਕਹੋ। ਹਾਂ ਠੀਕ ਹੈ, ਹੁਣ ਸੁਖਵਿੰਦਰ ਸਿੰਘ ਕੈਮਰੇ ਅੱਗੇ ਆ ਰਹੇ ਨੇ, ਪਰ ਇਹਨਾਂ ਦੇ ਅਧਿਕਾਰੀ ਨੇ, ਅਫਸਰ ਨੇ ਜਿਹੜੇ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੇ ਖੁੱਲ੍ਹ ਕੇ ਕਦੇ ਕੈਮਰੇ ਅੱਗੇ ਗੱਲ ਨਹੀਂ ਕੀਤੀ।
तो मेरे 1 लाख परिवारों की जिम्मेवारी मेरे ऊपर है। एज ए मुखिया आपने चुना है, आपने विश्वास किया है, आपने अपनी एक एक पाई जो है सिर्फ मेरे कहने पे या इस सिस्टम के अंदर अगर आपने लगाई है मेरे।
ਸਭ ਤੋਂ ਵੱਡੀ ਗੱਲ ਹੈ, ਇਹ ਜਿਹੜੀਆਂ ਕੰਪਨੀਆਂ ਨੇ ਵੱਡੇ ਵੱਡੇ ਸੁਪਨੇ ਦਿਖਾਉਂਦੀਆਂ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਇਹਦੇ ਵਿੱਚ ਮੁਨਾਫਾ ਨਹੀਂ ਹੁੰਦਾ, ਮੁਨਾਫਾ ਹੁੰਦਾ ਹੈ। ਇੱਕ ਤਾਂ ਕੰਪਨੀ ਨੂੰ ਮੁਨਾਫਾ ਹੁੰਦਾ, ਤਾਂ ਜਿਹੜੇ ਪਹਿਲਾਂ ਲੋਕ ਜੁੜਦੇ ਨੇ ਕੋਈ 500, 1000 ਜਾਂ ਹੋ ਸਕਦਾ 5000 ਵੀ, ਉਹ ਲੋਕ ਕਰੋੜਾਂਪਤੀ ਬਣਦੇ ਨੇ, ਅਰਬਾਂਪਤੀ ਬਣਦੇ ਨੇ। ਪਰ ਜਿਹੜੇ ਲੁੱਟੇ ਜਾਂਦੇ ਨੇ ਨਾ, ਉਹ 10 ਲੱਖ, 20 ਲੱਖ, 30 ਲੱਖ, ਐਦਾਂ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਲੋਕ, ਉਹ ਲੁੱਟਦੇ ਜ਼ਰੂਰ ਨੇ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਠੱਗੀ, ਸਕੈਮ, ਚਾਹੇ ਇਹਨੂੰ ਬਿਜ਼ਨਸ ਕਹਿ ਲਓ, ਕਿਉਂਕਿ ਜਿਹੜੇ ਬੰਦੇ ਨਾਲ ਠੱਗੀ ਵੱਜਦੀ ਹੈ ਉਹ ਕਹਿੰਦਾ ਮੈਂ ਲੁੱਟਿਆ ਗਿਆ, ਮੇਰੇ ਨਾਲ ਸਕੈਮ ਹੋ ਗਿਆ। ਕਿਉਂਕਿ ਵੱਡੇ ਵੱਡੇ ਸਕੈਮ ਆਪਾਂ ਅਕਸਰ ਸੋਸ਼ਲ ਮੀਡੀਆ ਰਾਹੀਂ ਦੇਖਦੇ ਹਾਂ, ਚੈਨਲਾਂ ਰਾਹੀਂ ਦੇਖਦੇ ਹਾਂ। ਕਈ ਲੋਕ ਇਹਨੂੰ ਬਿਜ਼ਨਸ ਕਹਿੰਦੇ ਨੇ ਕਿਉਂਕਿ ਉਹਨਾਂ ਨੂੰ ਬਿਜ਼ਨਸ ਹੀ ਕਹਿਣਾ ਬਣਦਾ ਹੈ। ਜਿਹੜੇ ਸਕੀਮ ਲਾ ਲਾ ਕੇ ਲੋਕਾਂ ਨੂੰ ਲੁੱਟ ਲੈਂਦੇ ਨੇ ਤੇ ਆਪਣਾ ਵੱਡਾ ਅੰਪਾਇਰ ਖੜਾ ਕਰਦੇ ਨੇ। ਅਸੀਂ ਸਾਰਿਆਂ ਲਈ ਇਹ ਗੱਲ ਨਹੀਂ ਕਰਦੇ, ਆਪਾਂ ਗੱਲਬਾਤ ਕਰਾਂਗੇ Vuenow ਦੀ। Vuenow ਕਿਹੜੀ ਕੰਪਨੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਇਹਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੱਧ ਪਤਾ ਹੈ, ਜਿਹੜੇ ਨਹੀਂ ਜੁੜੇ ਉਹਨਾਂ ਵਾਸਤੇ ਅਸੀਂ ਐਪੀਸੋਡ ਬਣਾ ਰਹੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਠੱਗ ਕੰਪਨੀ ਹੈ, ਪਰ ਅੱਜ ਦੀ ਗੱਲਬਾਤ ਕਰੀਏ ਤਾਂ ਪਿਛਲੇ 3-4 ਮਹੀਨਿਆਂ ਦੇ ਵਿੱਚ ਇਹਨਾਂ ਦੀ ਆਪਾਂ ਹਾਲਾਤ ਕੁਝ ਸਹੀ ਨਹੀਂ ਹੈਗੇ।
ਕਿਉਂਕਿ ED ਨੇ ਰੇਡ ਕੀਤੀ, ਉਸ ਤੋਂ ਬਾਅਦ ਮਨੀ ਲਾਂਡਰਿੰਗ ਦਾ ਇਹਨਾਂ ਤੇ ਪਰਚਾ ਵੀ ਦਰਜ ਹੋਇਆ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ CEO ਨੇ ਸੁਖਵਿੰਦਰ ਸਿੰਘ ਖਰੋੜ, ਉਹ ਕਈ ਵਾਰ ਲਾਈਵ ਆ ਕੇ ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਆਪਣਾ ਸਪਸ਼ਟੀਕਰਨ ਵੀ ਦੇ ਚੁੱਕੇ ਨੇ। ਆਪਾਂ ਕਰਾਊਨ ਦੀ ਗੱਲਬਾਤ ਕਰਦੇ ਹਾਂ ਜਾਂ ਕਰਾਊਨ ਦੇ ਨਾਲ ਇੱਕ ਪਰਲ ਕੰਪਨੀ, ਇਹ ਕੰਪਨੀਆਂ ਦੇ ਵਿੱਚ ਇਹ ਮਤਲਬ ਕਾਗਜ਼ੀ ਪੱਤਰੀ ਉਹ ਸਮੇਂ ਦੇ ਵਿੱਚ ਬਿਲਕੁਲ ਸਟਰੋਂਗ, ਕਹਿੰਦੇ ਵੀ ਅਸੀਂ ਹਰ ਜਗ੍ਹਾ ਤੋਂ ਅਪਰੂਵਲ ਲਈ ਹੋਈ ਹੈ, ਸਰਕਾਰ ਤੋਂ ਅਸੀਂ ਪਰਮਿਸ਼ਨਾਂ ਲਈਆਂ ਹੋਈਆਂ ਨੇ, ਸਾਰਾ ਕੁਝ ਇਹਨਾਂ ਨੇ ਦਿਖਾਇਆ ਲੋਕਾਂ ਨੂੰ, ਲੱਖਾਂ ਲੋਕ ਇਹਨਾਂ ਦੇ ਨਾਲ ਜੁੜੇ। ਪਰ ਅੱਜ ਹਾਲਾਤ ਇਹ ਨੇ ਮਿੱਤਰੋ, ਮਾਲਕ ਸੀ ਜਿਹੜਾ ਦਾ ਭੰਗੂ, ਉਹ ਜੇਲ੍ਹ ਗਿਆ, ਉਹਦੀ ਮੌਤ ਵੀ ਹੋ ਗਈ ਤੇ ਕਈ ਲੋਕ ਸੁਸਾਈਡ ਕਰ ਗਏ ਜਿਨ੍ਹਾਂ ਦੇ ਉੱਥੇ ਪੈਸੇ ਫਸੇ ਹੋਏ ਸੀ। ਅਸੀਂ ਇਸ ਲਈ ਕਹਿੰਦੇ ਆ ਭਾਈ ਜਾਗੋ ਗ੍ਰਾਹਕ ਜਾਗੋ, ਬਾਅਦ ਚ ਇਹ ਨਾ ਹੋਵੇ ਕਿਤੇ ਤੁਸੀਂ ਵੀ ਇਸ ਦੁਨੀਆ ਤੋਂ ਰੁਖਸਤ ਹੋ ਜਾਓ, ਇਨਸਾਫ ਦੀ ਲੜਾਈ ਲੜਦੇ ਲੜਦੇ ਮਰ ਜਾਓ। ਆਪਾਂ ਗੱਲਬਾਤ ਕਰ ਰਹੇ ਹਾਂ ਡਾਟਾ ਸੈਂਟਰਾਂ ਦੀ, Vuenow ਦੀ। ਇਹ ਕਈ ਸਾਲਾਂ ਤੋਂ, 5-4 ਸਾਲਾਂ ਤੋਂ ਕੰਪਨੀ ਹੋਂਦ ਦੇ ਵਿੱਚ ਆਈ। ਡਾਇਰੈਕਟਰ ਤੁਹਾਨੂੰ ਇਹਨਾਂ ਦੇ ਕਈ ਡਾਇਰੈਕਟਰ ਵੀ ਨੇ ਤੇ ਮਾਲਕ ਤੁਹਾਨੂੰ ਦੱਸਤਾ CEO ਜਿਹੜੇ ਫਾਊਂਡਰ ਨੇ ਉਹ ਸੁਖਵਿੰਦਰ ਸਿੰਘ ਖਰੋੜ ਸੁੱਖੀ ਜੀ ਨੇ। 3 ਮਹੀਨੇ ਪਹਿਲਾਂ ਇੱਥੇ ED ਦੀ ਰੇਡ ਹੁੰਦੀ ਹੈ ਤੇ ਖਾਤਿਆਂ ਨੂੰ ਫਰੀਜ਼ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਜਿਹੜਾ ਰਿਫੰਡ ਆਉਂਦਾ ਸੀ ਉਹ ਬੰਦ ਪਿਆ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਕੰਪਨੀਆਂ ਨੇ ਜਿਨ੍ਹਾਂ ਤੇ ਲੋਕ ਸ਼ਿਕਾਇਤਾਂ ਦਾਇਰ ਕਰ ਰਹੇ ਨੇ। ਇੱਕ ਐਵਾਕਸ ਕੰਪਨੀ ਹੈ, ਉਹ ਸੋਸ਼ਲ ਮੀਡੀਆ ਦੇ ਉੱਤੇ ਦੇ ਖਿਲਾਫ ਕਈ ਐਪੀਸੋਡ ਆਏ ਨੇ। ਹੁਣ ਪਤਾ ਲੱਗਿਆ ਵੀ ਲੋਕ ਮੋਹਾਲੀ ਦੇ SSP ਸਾਹਿਬ ਕੋਲ ਇਹਦੇ ਖਿਲਾਫ ਵੀ ਸ਼ਿਕਾਇਤਾਂ ਲੈ ਕੇ ਜਾ ਰਹੇ ਨੇ, ਪਰ ਇਹ ਹਲੇ ਕੰਟੀਨਿਊਟੀ ਦੇ ਵਿੱਚ ਹੈਗੀ ਆ। ਫਿਰ ਮੈਂ ਕਹਿੰਦਾ ਵੀ ਅਸੀਂ ਕੋਈ ਦਾਅਵਾ ਨਹੀਂ ਕਰਦੇ ਫਰਾਡ ਨੇ ਜਾਂ ਕੁਛ ਹੈ, ਪਰ ਅੱਜ ਦੇ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਜ਼ਰੂਰ ਲਿਆ ਰਹੇ ਹਾਂ ਅਸੀਂ। ਸੰਗਰੂਰ ਦੇ ਵਿੱਚ ਵੀ ਖੁੱਲ੍ਹ ਗਈ ਇੱਕ ਇਦਾਂ ਦੀ ਕੰਪਨੀ, ਡਾਟਾ ਸੈਂਟਰ ਲਾ ਰਹੇ ਨੇ ਉਹ। ਇਹ ਕੀ ਡਾਟਾ ਸੈਂਟਰ ਕੀ ਹੈ? ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਲੋਕਾਂ ਨੂੰ ਬਹੁਤ ਸਮਝਾਇਆ ਹੋਇਆ, ਪਰ ਇਹ ਕੋਈ ਨਹੀਂ ਸਮਝਾਉਂਦਾ ਵੀ ਜੇ ਕੱਲ ਨੂੰ ਭੱਜ ਗਏ ਇਹਦਾ ਜ਼ਿੰਮੇਵਾਰ ਕੌਣ ਹੈ। ਡਾਟਾ ਸੈਂਟਰ ਸਾਡੇ ਜਿਹੜੇ ਫੋਨਾਂ ਦੇ ਵਿੱਚ ਸਾਡਾ ਡਾਟਾ ਸੇਵ ਹੁੰਦਾ, ਮੈਂ ਸਰਲ ਸ਼ਬਦਾਂ ਦੇ ਵਿੱਚ ਦੱਸਣ ਲੱਗਿਆ ਸੌਖੇ ਤਰੀਕੇ ਦੇ ਨਾਲ, ਜਾਂ ਜੋ ਪਿੰਡਾਂ 'ਚ ਸ਼ਹਿਰਾਂ 'ਚ ਸਾਰੇ ਸਮਝ ਸਕਣ ਵੀ ਇਹ ਡਾਟਾ ਸਾਡਾ ਜਿਹੜਾ ਪਹਿਲਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਸੇਵ ਹੁੰਦਾ ਸੀ। ਇਹ ਕੰਪਨੀਆਂ ਨੇ ਕਿਹਾ ਵੀ ਇਹ ਡਾਟਾ ਸੈਂਟਰ ਅਸੀਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਲਾ ਰਹੇ ਹਾਂ, ਜਿੱਥੇ ਤੁਹਾਡਾ ਡਾਟਾ ਸੇਵ ਹੋਊਗਾ। ਇਹਦਾ ਰੇਟ ਵੀ ਰੱਖਿਆ ਗਿਆ ਵੀ ਪਹਿਲਾਂ 26,000, 36,000, ਫਿਰ 43,000, ਇਦਾਂ ਇੱਕ ਪਾਰਟੀਕਲ ਇਹਨਾਂ ਨੇ ਬਣਾਏ, ਉਹਨਾਂ ਦਾ ਰੇਟ ਰੱਖਿਆ 1,60,000, ਮਤਲਬ 30, 35, 40, 45 ਲੱਖ ਤੱਕ ਇਦਾਂ ਦਾ ਰੇਟ ਰੱਖਿਆ ਹੋਇਆ ਵੀ ਤੁਸੀਂ ਇਹ ਸਾਨੂੰ ਪੈਸੇ ਦਿਓ, ਉਹ ਇੱਕ ਪੂਰਾ ਐਜ ਡਾਟਾ ਸੈਂਟਰ ਤੁਹਾਡਾ ਹੋ ਗਿਆ, ਉਹਦਾ ਕਿਰਾਇਆ ਤੁਹਾਨੂੰ ਮਿਲੂਗਾ। ਕਿਰਾਇਆ ਮਿਲਦਾ ਵੀ ਰਿਹਾ ਲੋਕਾਂ ਨੂੰ। ਹੁਣ ਆਪਾਂ ਕਹਿੰਦੇ ਆ ਇਹ ਜਿਹੜੀ ਵੱਡੀ ਚੀਜ਼ ਆ, ਦੇਖੋ ਕਿੱਡੀ ਵੱਡੀ ਚੀਜ਼ ਆ। ਤੁਸੀਂ ਕਦੇ ਟੀਵੀ ਚੈਨਲਾਂ ਤੇ ਇਹਦੀ ਐਡ ਦੇਖੀ ਹੈ?
ਚਾਹੇ ਨੈਸ਼ਨਲ ਮੀਡੀਆ ਹੋਵੇ ਜਾਂ ਸਾਡੇ ਇੱਥੇ ਨਿਊਜ਼ 18 ਹੈ, PTC ਹੈ, ਹੋਰ ਵੀ ਵੱਡੇ ਚੈਨਲ ਨੇ ਜਿਨ੍ਹਾਂ ਤੇ ਕਦੇ ਐਡ ਦੇਖੀ ਹੈ ਨਹੀਂ। ਜੇ ਇਹ ਬਹੁਤ ਵਧੀਆ ਚੀਜ਼ ਹੈ, ਦੇਖੋ ਮੇਰਾ ਓਪੀਨੀਅਨ ਹੈ, ਵਧੀਆ ਚੀਜ਼ ਹੈ, ਲੋਕਾਂ ਦੇ ਫਾਇਦੇ ਦੀ ਹੈ, ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਹੈ, ਸਾਡਾ ਡਾਟਾ ਵੀ ਸੇਵ ਹੋ ਰਿਹਾ, ਬਿਜ਼ਨਸ ਵੀ ਅੱਛਾ ਹੋ ਰਿਹਾ, ਤਾਂ ਇਹ ਚੀਜ਼ ਨੂੰ ਪ੍ਰਮੋਟ ਕਰਨਾ ਬਹੁਤ ਬਣਦਾ ਹੈ। ਤਾਂ ਤੁਹਾਨੂੰ ਲੋੜ ਹੀ ਨਹੀਂ ਵੀ ਮੇਰੇ ਕੋਲ ਕੋਈ ਮੇਰਾ ਮਿੱਤਰ ਆ ਕੇ ਸਮਝਾਵੇ ਜਾਂ ਤੁਹਾਡਾ ਮਿੱਤਰ ਆ ਕੇ ਸਮਝਾਵੇ ਜਾਂ ਅਸੀਂ ਰਿਸ਼ਤੇਦਾਰਾਂ 'ਚ ਜਾਈਏ, ਸਾਨੂੰ ਕੋਈ ਲੋੜ ਨਹੀਂ। ਇੱਥੇ ਸ਼ੱਕ ਪੈਂਦਾ ਵੀ ਯਾਰ ਕਿਉਂ ਤੁਸੀਂ ਲੋਕਾਂ ਨੂੰ ਕੰਪੈਲ ਕਰਦੇ ਹੋ, ਘਰ ਘਰ ਜਾ ਕੇ ਸਮਝਾਉਂਦੇ ਹੋ? ਤੁਹਾਡੇ ਸਰਕਾਰਾਂ ਨਾਲ MOU sign ਵੀ ਹੋ ਗਏ, ਸਾਰਾ ਕੁਝ ਹੋ ਗਿਆ, ਤੁਹਾਨੂੰ ਮੀਡੀਆ ਰਾਹੀਂ ਪ੍ਰਚਾਰ ਕਰਨਾ ਚਾਹੀਦਾ ਵੀ ਆਹ ਭਾਈ ਇੱਕ ਐਡੀ ਵੱਡੀ ਕੰਪਨੀ ਹੈ, ਇਹ ਅਸੀਂ ਸਾਡੀ ਫਲਾਣੀ ਫਲਾਣੀ ਸਟੇਟ ਦੀ ਗੌਰਮੈਂਟ ਦੇ ਨਾਲ ਸਾਡੇ ਮਿਊਚੁਅਲ ਅੰਡਰਸਟੈਂਡਿੰਗ ਹੋ ਗਈ, MOU sign ਵੀ ਹੋ ਗਏ ਨੇ, ਮਤਲਬ ਹਜ਼ਾਰਾਂ ਕਰੋੜਾਂ ਦੀ ਡੀਲ ਦੀ ਗੱਲਾਂ ਹੋਈਆਂ ਨੇ ਯੂਪੀ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ, ਹਰਿਆਣਾ ਸਰਕਾਰ ਨਾਲ ਜਾਂ ਮਹਾਰਾਸ਼ਟਰ ਦੇ ਵਿੱਚ, ਸਾਰਿਆਂ ਨਾਲ ਇਹਨਾਂ ਦੇ MOU sign ਹੋਏ ਨੇ। ਹੁਣ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਫੇਰ ਕੀ ਕਿੱਥੇ ਕਿੱਥੇ ਕਮੀ ਰਹਿ ਗਈ। ਕਿਤੇ ਮੀਡੀਆ ਤੇ ਇਹਨਾਂ ਦੀ ਐਡ ਨਹੀਂ ਆਈ ਵੀ ਕਲਾਊਡ ਡਾਟਾ ਸੈਂਟਰ ਪੰਜਾਬ 'ਚ ਕਿੱਥੇ ਕਿੱਥੇ, ਹਰਿਆਣੇ 'ਚ ਕਿੱਥੇ ਆ, ਭਾਈ ਤੁਸੀਂ ਉੱਥੇ ਇਨਵੈਸਟ ਕਰੋ ਤੇ ਕਿਰਾਇਆ ਲੈ ਲਓ। ਇਹ ਹਾਲ ਤੱਕ ਮੈਂ ਤਾਂ ਦੇਖਿਆ ਨਹੀਂ। ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਦੇਖੋ ਸਰਕਾਰਾਂ ਨੂੰ ਜਾਂ ਏਡੇ ਏਡੇ ਲੀਡਰਾਂ ਨੂੰ ਮੂਰਖ ਬਣਾਇਆ ਜਾ ਰਿਹਾ ਜਾਂ ਬਿਲਕੁਲ ਇਹ ਸੱਚ ਹੈ ਸਾਰਾ ਕੁਝ। ਜੇ ਇਹ ਸਾਰਾ ਕੁਝ ਸਹੀ ਹੈ, ਸੱਚ ਹੈ, ਤਾਂ ED ਵਰਗੀ ਏਜੰਸੀ ਜਿਹਨੂੰ ਸੁਪਰੀਮ ਕੋਰਟ ਵੱਲੋਂ ਨੋਮੀਨੇਟ ਕੀਤਾ ਹੋਇਆ ਹੈ, ਐਡੀ ਵੱਡੀ ਏਜੰਸੀ ਹੈ ਜਿਹੜੀ, ਉਹ ਕਿਵੇਂ ਰੇਡ ਮਾਰ ਦੂਗੀ, ਕਿਵੇਂ ਖਾਤਿਆਂ ਨੂੰ ਫਰੀਜ਼ ਕਰ ਦੂਗੀ? ਮੈਂ ਫੇਰ ਕਹਿ ਰਿਹਾ ਵੀ ਇਹ ਸਾਰਿਆਂ ਦਾ ਓਪੀਨੀਅਨ ਨਹੀਂ, ਮੇਰਾ ਆਪਣਾ ਓਪੀਨੀਅਨ ਹੈ। ਮੈਂ ਬੜੇ ਲੰਮੇ ਸਮੇਂ ਤੋਂ ਇਹਦੇ ਤੇ ਐਪੀਸੋਡ ਬਣਾਉਣਾ ਚਾਹੁੰਦਾ ਸੀ ਵੀ ਆਪਾਂ ਲੋਕਾਂ ਨੂੰ ਅਵੇਅਰ ਕਰੀਏ, ਪਰ ਦੇਖੋ ਸਾਡਾ ਫਰਜ਼ ਹੈ ਹਰ ਪੱਖ ਦੇਖਣਾ। ਹਲੇ ਵੀ ਅਸੀਂ ਚਾਹੁੰਦੇ ਹਾਂ, ਮੇਰਾ ਨੰਬਰ ਥੱਲੇ ਟੈਲੀਕਾਸਟ ਕਰ ਦਿੰਦੇ ਹਾਂ, ਮੈਂ ਬੋਲ ਵੀ ਦਿੰਦਾ, 9153230005। ਇਹ ਕੰਪਨੀ ਦਾ ਕੋਈ ਡਾਇਰੈਕਟਰ ਜਾਂ ਓਨਰ ਸਾਹਿਬ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ ਤੇ ਉਹਨਾਂ ਦਾ ਪੱਖ ਅਸੀਂ ਟੈਲੀਕਾਸਟ ਕਰ ਸਕਦੇ ਹਾਂ, ਬਿਲਕੁਲ ਦਿਖਾਵਾਂਗੇ, ਉਹ ਆਪਣਾ ਪੱਖ ਰੱਖ ਸਕਦੇ ਆ। ਕਿਉਂਕਿ ਜੇ ਅਸੀਂ ਫੋਨ ਕਰਦੇ ਹਾਂ ਤਾਂ ਮੈਂ ਤਾਂ ਜਾ ਕੇ ਵੀ ਇਹਨਾਂ ਦੇ ਆਫਿਸ ਦੇ ਵਿੱਚ ਕੋਈ ਕੈਮਰੇ ਅੱਗੇ ਆਇਆ ਨਹੀਂ। ਇਹ ਹੁਣ ਦੀ ਗੱਲ ਨਹੀਂ, 6 ਮਹੀਨੇ ਪਹਿਲਾਂ, ਉਸ ਤੋਂ ਪਹਿਲਾਂ 6 ਮਹੀਨੇ ਪਹਿਲਾਂ ਵੀ ਭਾਈ ਤੁਸੀਂ ਦੱਸੋ ਇਹ ਹੈ ਕੀ ਹੈ, ਪਰ ਕੈਮਰੇ ਅੱਗੇ ਆਉਂਦੇ ਨਹੀਂ। ਫਾਰਮੈਲਿਟੀ ਉੱਥੇ ਇੰਨੀ ਕੁ ਜ਼ਿਆਦਾ ਹੈ, ਸਾਡਾ ਚਿਹਰਾ ਸਕੈਨ ਹੁੰਦਾ ਹੈ, ਸਾਡੇ ਥੰਬ ਸਕੈਨ ਹੁੰਦੇ ਨੇ, ਫਿਰ ਕਿਤੇ ਜਾ ਕੇ ਉੱਥੋਂ ਪਰਮਿਸ਼ਨ ਆਉਂਦੀ ਹੈ ਵੀ ਕੌਣ ਬੰਦਾ ਆਇਆ। ਇਹ ਆਮ ਬੰਦੇ ਨਾਲ ਤੋਂ ਲੈ ਕੇ ਖਾਸ ਬੰਦਿਆਂ ਤੱਕ ਇਹਨਾਂ ਦੇ ਮਤਲਬ ਬਹੁਤ ਕੁਛ ਇਹ ਦਿਖਾਵਾ ਉੱਥੇ ਮੈਂ ਦੇਖਿਆ। ਹੁਣ ਗੱਲਬਾਤ ਆਪਾਂ ਕਰਦੇ ਹਾਂ ਵੀ ਲੋਕ ਭਾਈ ਸਮਝਣ ਹੁਣ ਇਹ ਚੀਜ਼ਾਂ ਨੂੰ। ਜੇ ਐਡਾ ਵੱਡਾ ਸਕੈਮ ਹੋ ਗਿਆ ਕਿਤੇ, ਮੈਂ ਦੇਖਿਆ ਸੁਖਵਿੰਦਰ ਜੀ ਦੀ ਗੱਲ ਸੁਣੀ ਆ ਵੀ ਲੱਖ ਪਰਿਵਾਰ ਤਾਂ ਘੱਟੋ ਘੱਟ ਸਾਡੇ ਨਾਲ ਜੁੜਿਆ ਹੋਇਆ, ਬਹੁਤ ਵੱਡੀ ਗੱਲ ਹੈ। ਐਡਾ ਵਿਸ਼ਵਾਸ ਲੋਕਾਂ 'ਚ ਬਣਾਉਣਾ ਕੋਈ ਛੋਟੀ ਗੱਲ ਨਹੀਂ। ਜੇ ਇਹ ਆਪਣੇ ਲੈਵਲ ਤੇ ਆਉਂਦੀ ਹੈ, ਸਹੀ ਤਰੀਕੇ ਨਾਲ ਆਉਂਦੀ ਹੈ, ਤਾਂ ਬਹੁਤ ਵੱਡੀ ਗੱਲ ਹੋਊ, ਕਿਉਂਕਿ ED ਵਰਗੀ ਏਜੰਸੀ ਨੇ ਇੱਕ ਮਨੀ ਲਾਂਡਰਿੰਗ ਦਾ ਪਰਚਾ ਵੀ ਦਰਜ ਕੀਤਾ, ਸਾਨੂੰ ਪਤਾ ਲੱਗਿਆ, ਤੇ ਖਾਤੇ ਵੀ ਜਿਹੜੇ ਫਰੀਜ਼ ਹੋਏ ਹੋਏ ਨੇ। ਹੋਰ ਆਪਾਂ ਗੱਲਬਾਤ ਕਰੀਏ ਤਾਂ ਇਹਦੇ ਨਾਲ ਦੀਆਂ ਹੋਰ ਕੰਪਨੀਆਂ ਵੀ ਪੰਜਾਬ ਦੇ ਵਿੱਚ ਖੁੱਲੀਆਂ ਹੋਈਆਂ ਨੇ।
ਜਿਨ੍ਹਾਂ ਦੇ ਵਿੱਚ ਡਾਟਾ ਸੈਂਟਰਾਂ ਦੀ ਗੱਲ ਕੀਤੀ ਜਾਂਦੀ ਹੈ। ਫਿਰ ਅਸੀਂ ਗੱਲਬਾਤ ਕਰਦੇ ਹਾਂ ਵੀ ਤੁਹਾਨੂੰ ਨਸ਼ਰ ਕਰਨਾ ਚਾਹੀਦਾ ਵੀ ਸਾਡੇ ਡਾਟਾ ਸੈਂਟਰਾਂ ਨੂੰ ਕਿਰਾਇਆ ਕੌਣ ਦੇ ਰਿਹਾ। ਅੱਜ ਲੋਕਾਂ ਨੂੰ ਤੁਸੀਂ ਟਿਕਾਉਣਾ ਹੈ, ਗ੍ਰਾਹਕਾਂ ਨੂੰ ਦੱਸਣਾ, ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆਉਣਾ ਚਾਹੀਦਾ ਵੀ ਸਾਨੂੰ ਭਾਈ ਅੰਬਾਨੀ ਦੀ ਕੰਪਨੀ ਦਾ ਡਾਟਾ ਸਾਡੇ ਕੋਲ ਸੇਵ ਹੋ ਰਿਹਾ ਜਾਂ ਅਡਾਨੀ ਦਾ ਹੋ ਰਿਹਾ ਜਾਂ ਟਾਟਾ ਗਰੁੱਪ ਦਾ ਹੋ ਰਿਹਾ, ਕਿਹੜੀਆਂ-ਕਿਹੜੀਆਂ ਕੰਪਨੀਆਂ ਨੇ ਜਿਹੜੀਆਂ ਸਾਨੂੰ ਰੈਂਟ ਦੇ ਰਹੀਆਂ ਨੇ। ਇਸ ਕਰਕੇ ਸਾਡਾ ਓਪੀਨੀਅਨ ਹੈ ਵੀ ਜਿਹੜੀਆਂ ਵੀ ਇਹ ਕੰਪਨੀਆਂ ਹੁੰਦੀਆਂ ਨੇ, LMN ਜਿਹੜੀ ਸਕੀਮ ਚਲਾਉਂਦੀਆਂ ਨੇ ਜਾਂ ਅੱਗੇ ਅੱਗੇ ਬੰਦੇ ਜੋੜਨ ਦੀ ਗੱਲ ਹੁੰਦੀ ਹੈ, ਉਹ ਜਿਹੜੇ ਬੰਦੇ ਜੋੜਦੇ ਨੇ ਉਹਨਾਂ ਨੂੰ ਵਿੱਚੋਂ ਕਮਿਸ਼ਨ ਵੀ ਦਿੱਤਾ ਜਾਂਦਾ ਹੈ ਵੀ ਤੂੰ ਜੇ ਇੰਨੇ ਬੰਦੇ ਜੋੜੇਗਾ ਤੈਨੂੰ ਇੰਨਾ ਹਿੱਸਾ ਵਿੱਚੋਂ ਆਊਗਾ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਇਹਦੇ ਵਿੱਚ 1000, 2000, 5000 ਬੰਦੇ ਅਮੀਰ ਹੋ ਜਾਂਦੇ ਨੇ, ਕਿਉਂਕਿ ਉਹ ਲੱਖਾਂ ਲੋਕਾਂ ਨੂੰ ਨਾਲ ਜੋੜਦੇ ਨੇ, ਉਹਨਾਂ ਨੂੰ ਕਮਿਸ਼ਨ ਉਹਦੇ ਵਿੱਚੋਂ ਆਉਂਦਾ ਹੀ ਆਉਂਦਾ ਤੇ ਲੁੱਟ ਜਾਂਦੇ ਨੇ ਕਰੋੜਾਂ ਲੋਕ, ਲੱਖਾਂ ਲੋਕ ਜਿਨ੍ਹਾਂ ਨਾਲ ਠੱਗੀ ਵੱਜਦੀ ਹੈ। ਇੱਕ ਵਾਰੀ ਫੇਰ ਮੈਂ ਲਾਸਟ 'ਚ ਇਹੀ ਕਹਿਣਾ ਚਾਹੁੰਦਾ, ਜ਼ਿਆਦਾ ਲੰਬੀ ਆਪਾਂ ਵੀਡੀਓ ਨਹੀਂ ਕਰਨੀ, ਵੀ ਭਾਈ ਆਪਾਂ ਨੂੰ ਅੱਖਾਂ ਖੋਲ ਕੇ, ਪਰ ਅੱਖਾਂ ਖੋਲ ਕੇ ਮੈਂ ਫੇਰ ਇੱਕ ਗੱਲ ਮੇਰੇ ਜ਼ਿਹਨ 'ਚ ਆਉਂਦੀ ਹੈ, ਹਰ ਇੱਕ ਪੇਪਰ ਦੇ ਵਿੱਚ ਇਹ ਦਿਖਾਉਂਦੇ ਨੇ ਵੀ ਅਸੀਂ ਸੈਬੀ ਤੋਂ ਰਜਿਸਟਰਡ ਹੈ, ਅਸੀਂ RBI ਤੋਂ ਰਜਿਸਟਰਡ ਹੈ। ਆਹ ਤੁਸੀਂ ਭਾਵੇਂ ਆਪਣੇ CA ਨੂੰ ਚੈੱਕ ਕਰਵਾ ਲਓ, ਸਾਰੇ ਕਾਗਜ਼ਾਂ ਪੱਤਰਾਂ 'ਚ ਸਟਰੋਂਗ ਹੁੰਦੇ ਹੋਏ ਵੀ ਜੇ ਕੋਈ ਭਾਜੂਗਾ ਫਿਰ ਆਪਾਂ ਕੀ ਕਰਾਂਗੇ? ਸਾਡੇ ਪੈਸੇ ਤਾਂ ਵਾਪਸ ਹੋਣੇ ਨਹੀਂ, ਕਿਉਂਕਿ ਜਿਹਦੀ ਆਪਾਂ ਪਹਿਲਾਂ ਪਰਲ ਦੀ ਗੱਲ ਕੀਤੀ ਆ, ਲੋਕ ਅੱਜ ਤੱਕ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ। ਪਰਲ ਗਰੁੱਪ ਦੇ ਵਿੱਚ ਅੱਜ ਕਰੋੜਾਂ ਦੀ ਪ੍ਰਾਪਰਟੀ ਪਈ ਹੈ, ਕਈ ਲੀਡਰਾਂ ਨੇ ਦੱਬ ਰੱਖੀ ਹੈ, ਕਈ ਅਧਿਕਾਰੀਆਂ ਨੇ ਦੱਬ ਰੱਖੀ ਹੈ, ਕਈ ਲੋਕਾਂ ਨੇ ਦੱਬ ਰੱਖੀ ਹੈ, ਪਰ ਜਿਨ੍ਹਾਂ ਦੇ ਪੈਸੇ ਲੱਗੇ ਹੋਏ ਨੇ ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਕਈ ਲੋਕਾਂ ਨੇ ਸੁਸਾਈਡ ਵੀ ਉਹਦੇ ਵਿੱਚ ਕੀਤੇ ਨੇ, ਕਿਉਂਕਿ ਮੋਟਾ ਜਿਹੜਾ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਉੱਥੇ ਲੱਗੀ ਹੋਈ ਸੀ। ਮੈਂ ਬਹੁਤ ਲੋਕਾਂ ਨੂੰ ਜਾਣਦਾ, ਬਹੁਤ ਲੋਕ ਆਉਂਦੇ ਆ ਵੀ ਭਾਈ ਮੇਰੇ ਵੀ ਪਰਲ 'ਚ ਪੈਸੇ ਸੀ, ਮੇਰੇ ਕਰਾਊਨ 'ਚ ਪੈਸੇ ਲੱਗੇ ਹੋਏ ਸੀ। ਗੱਲ ਆਉਂਦੀ ਹੈ ਬਾਈ ਵਿਸ਼ਵਾਸ ਦੀ। ਵਿਸ਼ਵਾਸ ਕਰਦੇ ਆ ਤਾਂ ਆਪਾਂ ਠੱਗੇ ਜਾਂਦੇ ਆ। ਵਿਸ਼ਵਾਸ ਕਿਹਦੇ ਵਿਸ਼ਵਾਸ 'ਚ ਆਪਾਂ ਆ ਜਾਂਦੇ ਆ? ਜਦੋਂ ਕੋਈ ਸਾਡਾ ਚਾਹਣ ਵਾਲਾ, ਸਾਡਾ ਦੋਸਤ ਮਿੱਤਰ ਜਾਂ ਸਾਡਾ ਰਿਸ਼ਤੇਦਾਰ ਆਉਂਦਾ ਵੀ ਭਾਈ ਤੂੰ ਮੇਰੇ ਥਰੂ 20 ਲੱਖ ਲਾ ਦੇ, 25 ਲੱਖ ਲਾ ਦੇ, ਤਾਂ ਜਦੋਂ ਕੰਪਨੀ ਭੱਜਦੀ ਹੈ, ਕੋਈ ਵੀ ਕੰਪਨੀ ਹੈ, ਮੈਂ Vuenow ਦੀ ਫਿਰ ਨਹੀਂ ਗੱਲ ਕਰਦਾ, ਬਹੁਤ ਸਾਰੀਆਂ ਕੰਪਨੀਆਂ ਭੱਜ ਚੁੱਕੀਆਂ ਨੇ, ਫਿਰ ਉਹ ਹੱਥ ਖੜੇ ਕਰ ਜਾਂਦੇ ਆ ਵੀ ਅਸੀਂ ਕੀ ਕਰੀਏ, ਕੰਪਨੀ ਭੱਜ ਗਈ। ਬਾਈ ਜੀ ਹੁਣ ਉਹ ਕਾਗਜ਼ ਪੱਤਰਾਂ ਨੂੰ ਆਪਾਂ ਕੀ ਕਰਾਂਗੇ ਜਿਹੜੇ ਸੈਬੀ ਦੇ ਵਿੱਚ ਜਾਂ RBI 'ਚ ਰਜਿਸਟਰਡ ਨੇ ਜਾਂ punjab sarkar ਕੋਲੇ ਰਜਿਸਟਰਡ ਨੇ, ਉਹਨਾਂ ਦਾ ਆਪਾਂ ਕੀ ਕਰਾਂਗੇ? ਪਹਿਲਾਂ ਮੈਂ ਦੱਸਿਆ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਹਰ ਜਗ੍ਹਾ ਤੋਂ ਰਜਿਸਟਰਡ ਹੋਈਆਂ, ਜੇ ਉਹ ਰਜਿਸਟਰਡ ਨਹੀਂ ਸੀ ਤਾਂ ਦੂਸਰੇ ਦਿਨ ਹੀ ਉਹਨਾਂ ਨੂੰ police ਫੜ ਸਕਦੀ ਹੈ, ਇਨਕਮ ਟੈਕਸ ਵਾਲੇ ਫੜ ਸਕਦੇ ਨੇ, GST ਵਾਲੇ ਫੜ ਸਕਦੇ ਨੇ, ਫਿਰ ਇਹਨਾਂ ਨੂੰ ਕਿਉਂ ਨਹੀਂ ਫੜਦੇ? ਇਹਦਾ ਮਤਲਬ ਇਹਨਾਂ ਕੋਲੇ ਕੁਛ ਨਾ ਕੁਛ ਦਿਖਾਉਣ ਨੂੰ ਤਾਂ ਜ਼ਰੂਰ ਹੁੰਦਾ, ਪਰ ਮਕਸਦ ਹੈ ਪੈਸੇ ਇਕੱਠੇ ਕਰਨਾ। ਜਦੋਂ ਮੋਟੀ ਕਮਾਈ ਹੋ ਗਈ ਫਿਰ ਰਫੂ ਚੱਕਰ, ਤਾਂ ਅਗਲਾ ਕਹਿੰਦਾ ਯਾਰ 2-4 ਸਾਲ ਜੇਲ੍ਹ 'ਚ ਵੀ ਲਾਵਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਮਿੱਤਰੋ ਫਰਕ ਪੈਂਦਾ।
ਕਿਸੇ ਨਾਲ ਆਪਾਂ ਠੱਗੀ ਕਰਾਂਗੇ, ਬੇਈਮਾਨੀ ਕਰਾਂਗੇ, ਕਿਤੇ ਨਾ ਕਿਤੇ ਉਹਦਾ ਜਿਹੜਾ ਲੈਣਾ ਦੇਣਾ ਸਾਹਮਣੇ ਆ ਜਾਂਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਰਸਨਲ ਤੌਰ ਤੇ ਕੋਈ ਆਪਣੇ ਤੇ ਨਾਲ ਲਾਵੇ, ਕਿਉਂਕਿ ਮੈਂ ਕਈ ਵੀਡੀਓ ਦੇਖੇ ਨੇ ਜਿਹਦੇ ਵਿੱਚ ਜਦੋਂ ਕੋਈ ਇਸ ਵਿਸ਼ੇ ਤੇ ਗੱਲ ਕਰਦਾ ਤਾਂ ਆਪਣੇ ਆਪਣੇ ਓਪੀਨੀਅਨ ਹਰ ਕੋਈ ਦਿੰਦਾ, ਗਾਲਾਂ ਵੀ ਲੋਕਾਂ ਨੂੰ ਕੱਢਦੇ ਆ, ਤੁਹਾਨੂੰ ਜਾਣਕਾਰੀ ਨਹੀਂ ਜਾਂ ਇਹ ਨਹੀਂ। ਸਾਨੂੰ ਜਿੰਨੀ ਕੁ ਜਾਣਕਾਰੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਹਲੇ ਵੀ ਅਸੀਂ ਵੀ ਕਹਿੰਦੇ ਹਾਂ ਵੀ ਜੋ ਸੁੱਖੀ ਖਰੋੜ ਕਹਿੰਦੇ ਨੇ ਸਹੀ ਹੋਵੇ, ਉਹ ਹਰ ਇੱਕ ਪੇਪਰ 'ਚ ਇਮਤਿਹਾਨ 'ਚ ਪਾਸ ਹੋਣ, ਲੋਕਾਂ ਦੇ ਵਿੱਚ ਫੇਰ ਆਉਣ। ਪਰ ਸਰਕਾਰਾਂ ਤੋਂ ਉੱਪਰ, ਸਰਕਾਰਾਂ ਦੀ ਸੋਚ ਤੋਂ ਉੱਪਰ ਇਦਾਂ ਜਦੋਂ ਕੰਪਨੀਆਂ ਚੱਲਦੀਆਂ ਨੇ, ਕਿਉਂਕਿ ਮੈਂ ਤਾਂ ਇਸ ਲਈ ਕਹਿਣਾ, punjab sarkar, ਹਰਿਆਣਾ ਸਰਕਾਰ, ਯੂਪੀ ਸਰਕਾਰ, ਜਿੰਨੀਆਂ ਵੀ ਸਾਡੀ ਕੇਂਦਰ ਸਰਕਾਰ, ਉਹਨਾਂ ਦੇ ਦਿਮਾਗ 'ਚ ਆਈਡੀਏ ਕਿਉਂ ਨਹੀਂ ਆਉਂਦੇ? ਇੱਕ ਬੰਦਾ ਪੰਜ ਚਾਰ ਬੰਦਿਆਂ ਨੂੰ ਜੋੜ ਕੇ ਐਡਾ ਵੱਡਾ ਅੰਪਾਇਰ ਖੜਾ ਕਰ ਸਕਦਾ, 5 ਲੱਖ ਕਰੋੜ ਦੀ ਕੰਪਨੀ ਬਣਾ ਸਕਦਾ ਹੈ, ਤਾਂ ਸਾਡੀਆਂ ਸਰਕਾਰਾਂ ਕਿਉਂ ਨਹੀਂ ਪਹਿਲ ਕਰਦੀਆਂ? ਜੇ ਸਾਡੀਆਂ ਸਰਕਾਰਾਂ ਇਦਾਂ ਦੇ ਪ੍ਰੋਗਰਾਮ ਲੈ ਕੇ ਆਉਣ, ਇਦਾਂ ਦੇ ਪਲਾਨ ਲੈ ਕੇ ਆਉਣ, ਡਾਟਾ ਸੈਂਟਰ ਲੈ ਕੇ ਆਉਣ, ਤਾਂ ਕਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੂਗੀ, ਕਿੰਨੇ ਸਾਡੀ ਸਰਕਾਰ ਦੇ ਪੈਸੇ ਬਚਣਗੇ, ਕਿੰਨੀ ਇਨਕਮ ਆਊਗੀ, ਤਾਂ ਲੋਕਾਂ ਨੂੰ ਕਿਰਾਇਆ ਦੇਣ ਦੀ ਲੋੜ ਨਹੀਂ ਪੈਣੀ। ਹੁਣ ਤਾਂ ਇਹ ਕੰਪਨੀ ਹੈ ਜਿਹੜੀ ਕਿਰਾਇਆ ਦੇ ਰਹੀ ਹੈ ਲੋਕਾਂ ਨੂੰ, ਸਾਤੋਂ ਪੈਸੇ ਲੈ ਕੇ ਸਾਨੂੰ ਕਿਰਾਇਆ ਦੇ ਰਹੀ ਹੈ, ਸਾਤੋਂ ਪੈਸੇ ਲੈ ਕੇ ਸਾਨੂੰ ਕਿਰਾਇਆ ਦੇ ਰਹੀ ਹੈ। ਤੇ ਸਰਕਾਰਾਂ ਭਾਈ ਇਹ ਪਹਿਲ ਕਰਨ, ਜੇ ਵਾਕਈ ਇਹ ਜਿਹੜੇ ਡਾਟਾ ਸੈਂਟਰ ਨੇ ਕਾਮਯਾਬ ਹੋ ਰਹੇ ਨੇ, ਇੰਨੀ ਕਮਾਈ ਉੱਥੋਂ ਹੋ ਰਹੀ ਹੈ, ਤਾਂ punjab sarkar ਨੂੰ, ਹਰਿਆਣਾ ਸਰਕਾਰ ਨੂੰ, ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਨੂੰ ਇਹ ਤੇ ਪਹਿਲ ਕਰਨੀ ਚਾਹੀਦੀ ਹੈ। ਤੇ ਇਸ ਕਰਕੇ ਫਿਰ ਲੋਕਾਂ ਨੂੰ ਹੋਊਗਾ ਵੀ ਸਾਡੀ ਸਰਕਾਰ ਇਹ ਕਰ ਰਹੀ ਹੈ। ਜੇ ਕੰਟਰੀਬਿਊਸ਼ਨ ਵੀ ਲੈਣਾ ਹੈ ਸਰਕਾਰ, ਜੇ ਬੰਦੇ ਪੈਸੇ ਇਕੱਠਾ ਕਰ ਸਕਦੇ ਤਾਂ ਸਰਕਾਰ ਵੀ ਕਰ ਸਕਦੀ ਹੈ, ਸਰਕਾਰ ਵੀ ਰੈਂਟ ਦੇ ਸਕਦੀ ਹੈ, ਸਰਕਾਰ ਵੀ ਪੈਸੇ ਲੈ ਸਕਦੀ ਹੈ। ਤਾਂ ਬਹੁਤ ਮਤਲਬ ਇੱਕ ਲੋਕਾਂ ਦੇ ਜ਼ਿਹਨ 'ਚ ਇਹ ਹੋਊਗਾ ਵੀ ਸਾਡੀ ਸਰਕਾਰ ਕਰ ਰਹੀ ਹੈ ਤਾਂ ਭੱਜੂਗੀ ਕਿਤੇ ਨਹੀਂ, ਤਾਂ ਨਾਲੇ ਸਰਕਾਰਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਜਿਵੇਂ ਹੁਣ ਸਾਡੀ ਤਾਂ ਸਰਕਾਰ 3-4 ਲੱਖ ਕਰੋੜ ਦੇ ਕਰਜ਼ੇ ਥੱਲੇ ਆਈ ਪਈ ਹੈ, ਤੇ ਇੱਕ ਬੰਦਾ ਕੰਪਨੀ ਲਾ ਕੇ 5 ਸਾਲ 'ਚ 5 ਲੱਖ ਕਰੋੜ ਦਾ ਅੰਪਾਇਰ ਖੜਾ ਕਰ ਸਕਦਾ। ਤਾਂ ਸਰਕਾਰਾਂ ਨੂੰ ਸੋਚਣਾ ਬਣਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਹੋਰ ਵੀ ਜੇ ਕੋਈ ਅਪਡੇਟ ਹੋਈ ਤਾਂ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਇਹ ਜ਼ਰੂਰ ਵਾਚ ਕਰ ਲਓ ਵੀ ਕਾਗਜ਼ਾਂ ਪੱਤਰਾਂ ਤੱਕ ਆਪਾਂ ਸੀਮਿਤ ਨਾ ਰਹੀਏ, ਆਪਣਾ ਦਿਮਾਗ ਵੀ ਲਾਈਏ ਵੀ ਇਹ ਤਾਂ ਨਹੀਂ ਕਿਤੇ ਵੀ ਜਿੰਨਾ ਚਿਰ ਫੰਡ ਪੈਸੇ ਇਕੱਠੇ ਹੋਈ ਜਾਣਗੇ, ਇਕੱਠੇ ਹੋਈ ਜਾਣਗੇ, ਹੋਈ ਜਾਣਗੇ, ਸਾਨੂੰ ਰਿਟਰਨ ਆਉਂਦੀ ਰਹੂਗੀ। ਜਿੱਦਣ ਉਹ ਘਟ ਗਿਆ ਤੇ ਦੇਣ ਵਾਲੇ ਪੈਸੇ ਇਹਨਾਂ ਨੂੰ ਲੱਗਿਆ ਵੀ ਹੁਣ ਪੈਸੇ ਵੱਧ ਦੇਣੇ ਪੈਣਗੇ, ਤਾਂ ਕਈ ਵਾਰੀ ਕੰਪਨੀਆਂ ਰਫੂ ਚੱਕਰ ਹੋ ਜਾਂਦੀਆਂ ਨੇ। ਤੇ ਹੁਣ ਤਾਂ ਉਹ ਆ ਗਿਆ। ਸਤਿ ਸ੍ਰੀ ਅਕਾਲ।